ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਦਰਾਂ ਤੋਂ ਪੈਂਤੀ ਸਾਲ ਤੱਕ ਦੇ ਨੌਜਵਾਨਾਂ ਅੰਦਰ ਲੁਕੀ ਪ੍ਰਤਿਭਾ ਨੂੰ ਨਿਖਾਰਨ ਦੇ ਲਈ moga ਦੇ ਡੀਐਮ ਕਾਲਜ ਵਿੱਚ ਦੋ ਦਿਨਾਂ youth festival ਦਾ ਪ੍ਰਬੰਧ ਕੀਤਾ ਗਿਆ। ਯੂਥ ਸੇਵਾਵਾਂ ਵਿਭਾਗ punjab ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਹਾਇਕ ਡਾਇਰੈਕਟਰ ਜਗਦੀਸ਼ ਸਿੰਘ ਰਾਹੀ ਦੀ ਯੋਗ ਅਗਵਾਈ ਵਿੱਚ ਇਸ ਮੇਲੇ ਦਾ ਆਯੋਜਨ ਕੀਤਾ ਗਿਆ। ਮੇਲੇ ਵਿੱਚ ਮੋਨੋ ਐਕਟਿੰਗ, ਭੰਗੜਾ ਅਤੇ ਹੋਰ ਕਈ ਮੁਕਾਬਲੇ ਵੀ ਕਰਵਾਏ ਗਏ। ਉੱਥੇ ਹੀ ਮੇਲੇ ਵਿੱਚ ਪੁੱਜੀ ਨੌਜਵਾਨ ਪੀੜ੍ਹੀ ਨੇ ਕਾਲਜ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ।
ਇਹ ਬਹੁਤ ਹੀ ਵਧੀਆ ਚੱਲ ਰਿਹਾ, youth festival ਚੱਲ ਰਿਹਾ ਹੈ ਡਿਸਟ੍ਰਿਕਟ moga ਦੇ ਵਿੱਚ, ਡੀਐਮ ਕਾਲਜ ਦੇ ਵਿੱਚ। ਇੱਥੇ ਕਾਫੀ ਸਾਰੀਆਂ ਟੀਮਸ ਆਈਆਂ ਆ। ਅਸੀਂ ਵੀ ਆਪਣਾ ਇੱਕ ਗਿੱਧਾ ਕਾਲਜ ਦਾ ਲੈ ਕੇ ਆਏ ਹਾਂ। ਇਹ ਅੱਜ ਕੱਲ੍ਹ ਦੇ ਬੱਚੇ ਕਾਫੀ ਲਾਈਕ ਵੈਸਟਰਨ ਕਲਚਰ ਵੱਲ ਜ਼ਿਆਦਾ ਜਾ ਰਹੇ ਹਨ। ਆਪਣੀਆਂ ਪੰਜਾਬੀ ਜੋ ਵੀ ਪੁਰਾਤਨ ਚੀਜ਼ਾਂ ਆ, ਆਪਣਾ ਪੰਜਾਬੀ ਪਹਿਰਾਵਾ, ਆਪਣੇ ਲੋਕ ਨਾਚ, ਲੋਕ ਗਿੱਧਾ ਜਿਵੇਂ ਕਹਿੰਦੇ ਆਪਾਂ ਭੰਗੜਾ, ਉਹ ਸਭ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਆ। ਵੈਸਟਰਨ ਦਾ ਉਹਨਾਂ ਦੇ ਉੱਪਰ ਇੰਪੈਕਟ ਜ਼ਿਆਦਾ ਪੈ ਰਿਹਾ ਹੈ। Then ਇਹਦੇ ਨਾਲ ਆਪਾਂ ਉਹਨਾਂ ਨੂੰ ਦਿਖਾਵਾਂਗੇ ਕਿ ਆਪਣਾ ਜੋ ਕਲਚਰ ਆ, ਉਹ ਬਹੁਤ ਵਧੀਆ ਆ। Then ਆਪਾਂ ਨੂੰ ਉਹਨੂੰ ਭੁੱਲਣਾ ਨਹੀਂ ਚਾਹੀਦਾ, ਉਹਨੂੰ ਨਾਲ ਨਾਲ ਲੈ ਕੇ ਜਾਣਾ ਚਾਹੀਦਾ ਹੈ, ਤਾਂ ਕਿ ਆਪਾਂ ਨੂੰ ਜਿਹੜੇ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਆ, ਉਹਨਾਂ ਨੂੰ ਵੀ ਪਤਾ ਚੱਲੇ ਕਿ ਹਾਂ, ਆਪਣਾ ਜੋ punjab ਦਾ ਕਲਚਰ ਆ, ਜੋ ਆਪਣਾ ਸੱਭਿਆਚਾਰ ਆ ਪੁਰਾਣਾ, ਉਹ ਬਹੁਤ ਵਧੀਆ ਆ।
ਉੱਥੇ ਹੀ ਜਗਦੀਸ਼ ਸਿੰਘ ਰਾਹੀ ਨੇ ਦੱਸਿਆ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਉਹਨਾਂ ਦੇ ਸੱਭਿਆਚਾਰ ਦੇ ਨਾਲ ਜੋੜੀ ਰੱਖਣ ਦੇ ਲਈ ਇਹ ਉਪਰਾਲਾ ਕੀਤਾ ਗਿਆ ਹੈ।
ਜਿਹੜਾ ਯੁਵਾ ਹੈ, ਅੱਜ ਜ਼ਿਆਦਾਤਰ ਮੋਬਾਇਲ ਦਾ ਐਡਿਕਟ ਹੋ ਗਿਆ ਹੈ। ਜੋ ਵੀ ਲੱਭਦਾ, ਉਹ ਮੋਬਾਇਲ ਦੇ ਵਿੱਚੋਂ ਲੱਭਦਾ। ਜਿਵੇਂ ਪਿਛਲੇ ਅਸੀਂ ਗੁਰੂ ਦੇ ਚੇਲੇ ਦਾ ਇੱਕ ਸੰਬੰਧ ਸੀਗਾ, ਉਹ ਗੁਰੂ ਦੇ ਚੇਲੇ ਦਾ ਸੰਬੰਧ ਸਿੱਖਿਆਦਾਇਕ ਸੀਗਾ ਤੇ ਮੋਬਾਇਲ ਤੋਂ ਸਿੱਖਿਆ ਨਹੀਂ ਮਿਲਦੀ, ਸਿਰਫ ਉੱਥੇ ਪੜ੍ਹਾਈ ਮਿਲਦੀ ਹੈ, ਪੜ੍ਹਨਾ, ਕਾਪੀ ਕਰ ਲੈਣਾ ਤਾਂ ਅੱਗੇ ਅਸੀਂ ਉਹਨੂੰ ਰਾਈਟ ਕਰ ਦਿੰਦੇ ਹਾਂ। ਮੈਂ ਤਾਂ ਇਹੀ ਸਮਝਦਾ ਕਿ ਅਸੀਂ ਡਿਗਰੀ ਤਾਂ ਲੈ ਲੈਂਦੇ ਹਾਂ, ਪਰ ਐਜੂਕੇਸ਼ਨ ਨਹੀਂ ਲੈਂਦੇ। ਇਹੀ ਇੱਕ ਮੈਂ ਡਰਾਬੈਕ ਸਮਝਦਾ ਨੌਜਵਾਨ ਯੁਵਾ ਪੀੜ੍ਹੀ ਦੇ ਵਿੱਚ ਕਿ ਉਹ ਸਿਰਫ ਡਿਗਰੀ ਲੈ ਜਾਣਦੇ ਨੇ ਤੇ ਐਜੂਕੇਸ਼ਨ ਨਹੀਂ।
ਜ਼ਿਕਰਯੋਗ ਹੈ ਕਿ ਜੇਕਰ ਵਿਦਿਆਰਥੀ ਅਤੇ ਵਿਦਿਆਰਥਣਾਂ ਵਿੱਚ ਪੜ੍ਹਾਈ ਤੋਂ ਇਲਾਵਾ ਉਹਨਾਂ ਦੀ ਰੁਚੀ ਵੱਲ ਧਿਆਨ ਦਿੰਦੇ ਹੋਏ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾਏ, ਤਾਂ ਉਹ ਆਪਣੀ ਮਿਹਨਤ ਸਦਕਾ ਆਪਣੇ ਭਵਿੱਖ ਨੂੰ ਹੋਰ ਵੀ ਸੁਨਹਿਰੀ ਬਣਾ ਸਕਦੇ ਨੇ। Bureau report, Jagbani T V, Chandigarh.